ਵਾਹਿਗੁਰੂ। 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 ਗੁਰੂ ਨਾਨਕ ਪਦ ਪੰਕਜ। ਸਿਮਰੋ ਅੰਗਦ ਦੁਖ। ਗੁਰੂ ਅਮਰਦਾਸ ਹਿਰਦੈ ਨਿਤ, ਹਿਰਦੈ ਨਿਤ। ਸ੍ਰੀ ਗੁਰੂ ਰਾਮਦਾਸ ਗੁਣ। ਗੁਰੂ ਅਰਜਨ ਬਿਘਨਨ ਕੇ, ਬਿਘਨਨ ਕੇ। ਹਰ ਗੋਬਿੰਦ ਸ਼ੁਭ ਸੁਮਤ ਪਰ। ਸ਼੍ਰੀ ਹਰਿ ਰਾਇ ਨਮੋ ਕਰ, ਨਮੋ ਕਰ। ਸ਼੍ਰੀ ਹਰਿ ਕ੍ਰਿਸ਼ਨ ਮਨਾਉ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ
ਕਿਰਪਾਲਾ।
ਸ਼੍ਰੀ ਗੁਰੂ ਗੋਬਿੰਦ ਸਿੰਘ
ਵਿਸਾਲਾ।
ਧਰੋ ਧਰਾ ਭਾਰ ਪੌਨਾ ਪੌਨਾ
ਸੀਸਾ ਜੀ, ਪੌਨਾ ਪੌਨਾ ਸੀਸਾ।
ਬੰਦੋ ਬਾਰ ਬਾਰ ਜਗ
ਜਗਦੀਸਾ।
ਸਾ।
ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ
ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ
ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ
ਸੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ। ਅਬੇ ਸਿੰਘਾਸਨ ਸਜੋ ਵਿਸਾਲ, ਦਿਓ ਦਰਸ ਜਗ ਕਰੋ ਨਿਹਾਲ। ਇਤਿਆਦਿਕ ਕਹਿ ਬਿਨੈ ਬਡੇਰੀ, ਕੁੰਕੁਮ ਤਿਲਕ ਕਰਿਓ ਤਿਸ ਬੇਰੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਗੁਰਦੇਵ, ਜਿਸ ਸੰਗ ਹਰ ਜਪੇ, ਗੁਰ ਕਿਰਪਾਲ ਜਬ ਭਏ, ਤਾ ਅਵਗੁਣ ਸਭ ਛਪੇ। ਪਰਮ ਕਿਰਪਾਲੂ ਕਿਰਪਾ ਨਿਧਾਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਚਰਨ ਛੋਹ ਧਰਤੀ ਗੁਰਦੁਆਰਾ ਸ੍ਰੀ ਦੂਖ ਨਿਵਾਰਨ ਸਾਹਿਬ ਅਤੇ ਤਖਤਾਂ ਤੇ ਪ੍ਰਕਾਸ਼ਮਾਨ। ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਦਾ ਲਾਹਾ ਮਾਣਦੀ ਹੋਈ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਸਮੂਹ ਸੰਗਤਾਂ ਸ਼ਾਮ ਦੇ ਦੀਵਾਨਾਂ ਵਿੱਚ ਸਤਿਗੁਰ ਪਾਤਸ਼ਾਹ ਦੇ ਚਰਨ ਪਰਸਦਿਆਂ ਹੋਇਆਂ ਸਾਵਧਾਨ ਇਕਾਗਰ ਚੀਤ ਹੋ ਕੇ ਬੈਠੇ ਹੋ। ਆਓ ਚਿੱਤ ਬਿਰਤੀਆਂ ਦੀਆਂ ਇਕਾਗਰਤਾ ਲਈ ਸਾਰੇ ਮਿਲ ਕੇ ਜਪੀਏ ਵਾਹਿਗੁਰੂ
ਵਾਹਿਗੁਰੂ।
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 ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਬਾਬਾ ਬਕਾਲਾ ਸਾਹਿਬ ਦੀ ਪਾਵਨ ਧਰਤੀ, ਅਸਲ ਗੁਰੂ ਭੌਰਾ ਸਾਹਿਬ ਵਿਖੇ ਸੁਭਾਇਮਾਨ, ਬਾਕੀ 22 ਮੰਜੀਆਂ ਲੱਗੀਆਂ ਹੋਈਆਂ। ਜਿਹੜੇ ਗੁਰੂ ਦਾ ਦਾਅਵਾ ਕਰ ਰਹੇ ਹਨ, ਉਹ ਬਾਬਾ ਬਕਾਲਾ ਸਾਹਿਬ ਦੇ ਚਾਰੋਂ ਪਾਸੇ ਵੱਖ-ਵੱਖ ਮੰਜੀਆਂ ਲਗਾ ਕੇ ਬੈਠੇ ਹੋਏ। ਸੰਗਤਾਂ ਆ ਰਹੀਆਂ ਹਨ, ਪਰ ਅਸਲ ਗੁਰੂ ਦੇ ਦਰਸ਼ਨ ਨਹੀਂ ਹੋ ਰਹੇ। ਮਾਤਾ ਨਾਨਕੀ ਜੀ, ਸਤਿਗੁਰੂ ਪਾਤਸ਼ਾਹ ਦੇ ਪੂਜਨੀਕ ਮਾਤਾ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਧਰਮ ਸੁਪਤਨੀ, ਜਿਨ੍ਹਾਂ ਨੂੰ ਬਚਨ ਯਾਦ ਹੈ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਕਿ ਸਮਾਂ ਆਵੇਗਾ, ਜੋ ਬਚਨ ਕੀਤੇ ਸਤਿਗੁਰ ਪਾਤਸ਼ਾਹ ਨੇ ਮਾਤਾ ਨਾਨਕੀ ਜੀ ਨੂੰ ਕਿ ਤੁਹਾਡੇ ਸਾਹਿਬਜ਼ਾਦੇ ਪ੍ਰਗਟ ਹੋਣਗੇ, ਮਹਾਨ ਦਿਆਲੂ ਕਿਰਪਾਲੂ ਹੋਣਗੇ। ਅਗਾਂਹ ਉਹਨਾਂ ਦੇ ਸਾਹਿਬਜ਼ਾਦੇ ਮਹਾਨ ਯੋਧੇ, ਮਹਾਨ ਪਰਉਪਕਾਰੀ ਹੋਣਗੇ। ਵਹਿ ਗੁਰ ਗੋਬਿੰਦ ਹੋਏ ਪ੍ਰਗਟਿਆ ਦਸਵੇਂ ਅਵਤਾਰਾ, ਜਿਨ ਅਲਖ ਅਪਾਰ ਨਿਰੰਜਨਾ ਜਪਿਓ ਕਰਤਾਰਾ, ਨਿਜ ਪੰਥ ਚਲਾਇਓ ਖਾਲਸਾ ਧਰ ਤੇਜ ਕਰਾਰਾ। ਐਸੇ ਗੁਰੂ ਪਾਤਸ਼ਾਹ। ਤੇ ਮਾਤਾ ਜੀ ਇਹਨਾਂ ਬਚਨਾਂ ਨੂੰ ਯਾਦ ਕਰਕੇ ਚਾਹੁੰਦੇ ਹਨ ਵੀ ਸਤਿਗੁਰ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪ੍ਰਗਟ ਹੋਣ, ਪਰ ਮਹਾਰਾਜ ਪ੍ਰਗਟ ਨਹੀਂ ਹੋ ਰਹੇ। ਆਪਣੇ ਮਾਤਾ ਜੀ ਦੇ ਬਚਨ ਸੁਣੇ, ਮਹਾਰਾਜ ਜੀ ਨੇ ਮੱਥਾ ਟੇਕਿਆ, ਸੀਸ ਨਿਵਾਇਆ, ਪਰ ਚੁੱਪ ਰਹੇ। ਮਾਤਾ ਨਾਨਕੀ ਜੀ ਨੇ ਜਾਣਿਆ ਵੀ ਐਵੇਂ ਨਹੀਂ ਪ੍ਰਗਟ ਹੋਣਾ, ਜੋ ਪਹਿਲਾਂ ਮਰਿਆਦਾ ਚੱਲਦੀ ਆਈ ਹੈ ਉਸੇ ਮਰਿਆਦਾ ਅਨੁਸਾਰ ਪ੍ਰਗਟ ਹੋਣਗੇ।
ਮਾਤਾ ਜੀ ਨੇ ਚਿੱਠੀ ਲਿਖਵਾਈ, ਇੱਕ ਸਿੱਖ ਨੂੰ ਭੇਜਿਆ ਗੋਬਿੰਦਵਾਲ ਸਾਹਿਬ ਦੀ ਪਾਵਨ ਧਰਤੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਵੱਲ। ਉਹਨਾਂ ਦੇ ਜਿਹੜੇ ਅੰਸ ਬੰਸ ਹਨ ਭਾਈ ਦਵਾਰਕਾ ਦਾਸ, ਚਿੱਠੀ ਲਿਖ ਕੇ ਉਹਨਾਂ ਵੱਲ ਭੇਜੀ। ਭਾਈ ਦਵਾਰਕਾ ਦਾਸ ਨੇ ਪੜ੍ਹੀ। ਇੱਕ ਬਹੁਤ ਪੁਰਾਤਨ ਗੁਰਸਿੱਖ ਭਾਈ ਗੜੀਆ ਜੀ, ਉਹਨਾਂ ਨੂੰ ਨਾਲ ਲਿਆ, ਹੋਰ ਕੁਝ ਪਿਆਰੇ ਨਾਲ ਲਏ ਤੇ ਭਾਈ ਦਵਾਰਕਾ ਦਾਸ, ਭਾਈ ਗੜੀਆ ਜੀ ਬਾਬਾ ਬਕਾਲਾ ਸਾਹਿਬ ਵਿਖੇ ਆਉਣ ਲੱਗੇ। ਜਦੋਂ ਪਿੰਡ ਦੀ ਜੂਹ ਤੇ ਪਹੁੰਚੇ ਹਨ, ਹੁਣ ਅੰਦਰ ਕਿਸ ਵੱਲ ਜਾਣ, ਕਿਹੜੇ ਗੁਰੂ ਵੱਲ ਜਾਣ? ਜੇ ਧੀਰਮਲ ਵੱਲ ਜਾਂਦੇ ਹਨ ਤੇ ਅੰਦਰੋਂ ਮਨ ਜਵਾਬ ਨਹੀਂ ਦੇ ਰਿਹਾ, ਅੰਦਰ ਦੀ ਜ਼ਮੀਰ ਉਹ ਆਵਾਜ਼ ਨਹੀਂ ਦੇ ਰਹੀ ਵੀ ਨਹੀਂ, ਉਧਰ ਨਹੀਂ ਜਾਣਾ। ਪਤਾ ਹੈ ਅਸਲ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ। ਜੇ ਗੁਰੂ ਤੇਗ ਬਹਾਦਰ ਵੱਲ ਵੱਲ ਜਾਂਦੇ ਹਨ ਤੇ ਧੀਰਮਲ ਨਾ ਨਾਰਾਜ਼ ਹੋ ਜੇ, ਉਹ ਗੁੱਸੇ 'ਚ ਨਾ ਆ ਜੇ, ਇਸ ਕਰਕੇ ਉੱਥੇ ਬੈਠ ਗਏ। ਕੁਝ ਸਮੇਂ ਬਾਅਦ ਭਾਈ ਦਵਾਰਕਾ ਦਾਸ ਜੀ ਨੇ ਆਖਿਆ, ਭਾਈ ਗੜੀਆ ਜੀ, ਕਿਉਂ ਚਿੰਤਾ ਕਰਦੇ ਹੋ? ਜੋ ਬਚਨ ਹੈ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਪਜੀ ਸਾਹਿਬ ਦੀ ਬਾਣੀ ਵਿੱਚ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਕਿ ਅਸਲ ਗੁਰੂ ਕਿਸੇ ਦੇ ਥਾਪੇ ਹੋਏ ਨਹੀਂ, ਕਿਸੇ ਦੇ ਬਣਾਏ ਹੋਏ ਨਹੀਂ, ਉਹ ਤਾਂ ਆਪਣੇ ਆਪ ਤੋਂ ਨਿਰੰਜਨ ਪਰਮਾਤਮਾ ਸਰੂਪ ਪ੍ਰਗਟ ਹੋਣ ਵਾਲੇ ਹਨ। ਉਹ ਆਪੇ ਪ੍ਰਗਟ ਹੋ ਜਾਣ, ਘਬਰਾਓ ਨਾ, ਚਲੋ ਅਸਲ ਗੁਰੂ ਵੱਲ ਚਲੀਏ। ਇਹ ਨਿਰਣਾ ਕਰਕੇ ਮਾਤਾ ਨਾਨਕੀ ਜੀ ਕੋਲ ਆਏ। ਮਾਤਾ ਨਾਨਕੀ ਜੀ ਨੂੰ ਸਤਿਕਾਰ ਵਜੋਂ ਮੱਥਾ ਟੇਕਿਆ, ਗੱਲਾਂ ਬਾਤਾਂ ਹੋਈਆਂ। ਮਾਤਾ ਜੀ ਨੇ ਆਖਿਆ ਕਿ ਆਓ, ਤੁਸੀਂ ਗੁਰੂ ਅਮਰਦਾਸ ਪਾਤਸ਼ਾਹ ਦੀ ਅੰਸ਼ ਬੰਸ ਹੋ, ਮਹਾਂਪੁਰਖ ਹੋ, ਹੰਸ ਬਿਰਤੀ ਵਾਲੇ ਗੁਰਮੁਖ ਹੋ। ਤੁਹਾਨੂੰ ਪਤਾ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਕੀ ਸੁਭਾਅ ਹੈ ਤੇ ਉਹਨਾਂ ਨੂੰ ਪ੍ਰਗਟ ਕਰੋ। ਤੇ ਇਹ ਗੱਲ ਸੁਣ ਕੇ ਭਾਈ ਦਵਾਰਕਾ ਦਾਸ ਤੇ ਭਾਈ ਗੜੀਆ ਜੀ ਜਿੱਥੇ ਭੋਰਾ ਸਾਹਿਬ ਹੈ, ਉਸ ਭੋਰਾ ਸਾਹਿਬ ਵੱਲ ਅੰਦਰ ਪ੍ਰਵੇਸ਼ ਕੀਤਾ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਵੇਖਿਆ ਵੀ ਸਤਿਕਾਰਯੋਗ ਗੁਰਮੁਖ ਪਿਆਰੇ ਆਏ ਹਨ, ਗੁਰੂ ਅਮਰਦਾਸ ਪਾਤਸ਼ਾਹ ਦੀ ਅੰਸ਼ ਬੰਸ ਆਏ ਹਨ, ਤੇ ਉੱਠ ਕੇ ਖੜੇ ਹੋ ਗਏ ਮਹਾਰਾਜ।
ਪਾਤਸ਼ਾਹ ਨੇ ਆ ਕੇ ਦੋਵਾਂ ਨੂੰ ਪਿਆਰ ਨਾਲ ਮਿਲੇ, ਹਾਲ ਚਾਲ ਪੁੱਛਿਆ, ਗਲਵੱਕੜੀ ਪਾਈ ਤੇ ਗਲਵੱਕੜੀ ਪਾ ਕੇ ਭਾਈ ਗੜ੍ਹੀਆ ਜੀ, ਭਾਈ ਦਵਾਰਕਾ ਦਾਸ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਬੈਠ ਗਏ। ਤੇ ਉਸ ਤੋਂ ਉਪਰੰਤ ਹੁਣ ਕਿਵੇਂ ਇਹ ਗੁਰੂ ਕੇ ਪਿਆਰੇ ਗੁਰੂ ਪਾਤਸ਼ਾਹ ਨੂੰ ਪ੍ਰਗਟ ਹੋਣ ਲਈ ਬੇਨਤੀ ਕਰ ਰਹੇ ਹਨ ਤੇ ਸਤਿਗੁਰ ਪਾਤਸ਼ਾਹ ਦਾ ਅੱਗੋਂ ਕੀ ਜਵਾਬ ਆ ਰਿਹਾ ਹੈ। ਆਓ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਪਾਵਨ ਕਥਾ ਸਰਵਣ ਕਰਨ ਲਈ ਸਾਰੇ ਗੁਰੂ ਕੇ ਪਿਆਰੇ ਆਪਣੇ ਮਨ ਨੂੰ ਇਕਾਗਰ ਕਰੀਏ ਅਤੇ ਸ਼ਰਧਾ ਸਤਿਕਾਰ ਨਾਲ ਉਚਾਰਨ ਕਰੋ ਜੀ, ਸਤਿਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਚੌਪਈ। ਅਬੇ ਸਿੰਘਾਸਨ ਸਜੋ ਬਿਸਾਲ।
ਇਹਨਾਂ ਪਿਆਰੇ ਗੁਰਸਿੱਖਾਂ ਨੇ ਆਖਿਆ, ਸਤਿਗੁਰ ਜੀ, ਇਹ ਸਿੱਖੀ ਦਾ ਸਿੰਘਾਸਨ ਖਾਲੀ ਹੈ, ਦੰਭੀ ਗੁਰੂ ਟਪੋਸੀਆਂ ਮਾਰ ਰਹੇ ਹਨ, ਬਹੁਤ ਆਪਣਾ ਪ੍ਰਭਾਵ ਪਾ ਰਹੇ ਹਨ, ਸੰਗਤਾਂ ਨੂੰ ਭਰਮਾ ਰਹੇ ਹਨ। ਤੇ ਆਓ, ਤੁਸੀਂ ਗੁਰੂ ਨਾਨਕ ਪਾਤਸ਼ਾਹ ਦੀ ਗੱਦੀ ਦੇ ਮਾਲਕ ਹੋ, ਆਪਣੇ ਸਿੰਘਾਸਨ ਨੂੰ ਸਾਂਭੋ।
ਦਿਓ ਦਰਸ ਜਗ ਕਰੋ ਨਿਹਾਲ।
ਤੇ ਸਾਰਿਆਂ ਨੂੰ ਦਰਸ਼ਨ ਦੇ ਕੇ ਨਿਹਾਲ ਕਰੋ, ਦੁਨੀਆ ਨੂੰ ਨਿਹਾਲ ਕਰੋ। ਸੰਗਤਾਂ ਤੁਹਾਡੇ ਦਰਸ਼ਨ ਕਰਨਾ ਚਾਹੁੰਦੀਆਂ ਹਨ। ਉਠੋ ਮਹਾਰਾਜ, ਤਖਤਾਂ ਤੇ ਪ੍ਰਕਾਸ਼ਮਾਨ ਹੋਵੋ।
ਇਤਿਆਦਿਕ ਕੈ ਬਿਨੈ ਬਡੇਰੀ।
ਇਤਿਆਦਿਕ ਇਹਨਾਂ ਗੁਰਸਿੱਖਾਂ ਵੱਲੋਂ ਬਹੁਤ ਜ਼ਿਆਦਾ ਬੇਨਤੀ ਹੋਈ।
ਕੁੰਕੁਮ ਤਿਲਕ ਕਰਿਓ ਤਿਸ ਬੇਰੀ।
ਜੋ ਗੁਰਿਆਈ ਦੀ ਸਮੱਗਰੀ ਹੈ, ਅੱਗੇ ਧਰੀ ਪਾਤਸ਼ਾਹ ਦੇ, ਕੁੰਕਮ, ਚੰਦਨ ਤੇ ਨਾਰੀਅਲ, 5 ਪੈਸੇ ਅੱਗੇ ਰੱਖੇ ਇਹਨਾਂ ਪਿਆਰਿਆਂ ਨੇ।
ਪੂਜਾ ਭੇਟ ਨਾਲੀਅਰ ਧਰਿਓ।
ਜੋ ਪੂਜਾ ਦੀ ਸਮੱਗਰੀ ਹੈ, ਮੇਨ ਗੁਰਿਆਈ ਦੀ ਮਰਿਆਦਾ ਹੈ, ਉਹ ਨਾਰੀਅਲ ਵੀ ਅੱਗੇ ਧਰਿਆ ਇਹਨਾਂ ਨੇ।
ਪੁਨ ਸਤਿਗੁਰ ਕੁਛ ਨਹੀਂ ਉਚਰਿਓ।
ਤੇ ਇਹ ਗੱਲ ਉਹਨਾਂ ਦੀ ਵੇਖ ਕੇ, ਸਾਰਾ ਧਿਆਨ ਉਹਨਾਂ ਦਾ ਲਾ ਕੇ ਵੀ ਕਿਵੇਂ ਬੇਨਤੀ ਕਰ ਰਹੇ ਹਨ, ਪਰ ਮਹਾਰਾਜ ਜੀ ਕੁਛ ਨਹੀਂ ਬੋਲੇ।
ਕਿਤਕ ਸਿੱਖ ਐਸੀ ਬਿਧ ਹੇਰੀ।
ਤੇ ਜਦੋਂ ਕੁਝ ਸਿੰਘਾਂ ਨੇ, ਕੁਝ ਪਿਆਰਿਆਂ ਨੇ, ਜਿਹੜੇ ਨਾਲ ਨਾਲ ਪ੍ਰੇਮੀ ਆਏ ਸਨ, ਉਹ ਸਿੱਖ ਪਿਆਰੇ, ਜਦੋਂ ਉਹਨਾਂ ਨੇ ਬਿਧ ਵੇਖੀ ਹੈ,
ਪਰੇ ਚਰਨ ਧਰ ਭੇਟ ਘਨੇਰੀ।
ਉਹ ਸਮਝ ਗਏ ਵੀ ਅਸਲ ਗੁਰੂ ਤਾਂ ਇਹੀ ਹਨ। ਤੇ ਉਹਨਾਂ ਨੇ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ ਤੇ ਭੇਟਾ ਧਰ ਕੇ ਮੱਥਾ ਟੇਕਿਆ।
ਮਾਤ ਨਾਨਕੀ ਭਈ ਆਨੰਦ।
ਤੇ ਜਦੋਂ ਸਾਰਿਆਂ ਨੇ ਮੱਥਾ ਟੇਕਿਆ, ਮਾਤਾ ਨਾਨਕੀ ਜੀ ਬੜੇ ਖੁਸ਼ ਹੋਏ ਕਿ ਚਲੋ ਭਲਾ ਹੋਇਆ, ਸੰਗਤਾਂ ਨੂੰ ਖਬਰ ਤਾਂ ਹੋ ਗਈ ਵੀ ਅਸਲ ਗੁਰੂ ਇਹ ਹਨ।
ਜਾਚਕ ਦੈ ਕਰ ਦਰਬ ਬਿਲੰਦ।
ਤੇ ਮਾਤਾ ਜੀ ਨੇ ਜਿਹੜੇ ਮੰਗਤੇ ਸਨ ਉਹਨਾਂ ਨੂੰ ਖੁੱਲੀ ਮਾਇਆ ਬਖਸ਼ਿਸ਼ ਕੀਤੀ ਹੈ।
ਬਾਰ ਬਾਰ ਜਾਵਤ ਬਲਿਹਾਰੀ।
ਮਾਤਾ ਜੀ ਕਹਿੰਦੇ, ਅੱਜ ਦੀ ਘੜੀ ਤੋਂ ਮੈਂ ਬਾਰ-ਬਾਰ ਬਲਿਹਾਰ ਜਾਵਾਂ।
ਸੁਤ ਸ਼ੋਭਾ ਕੋ ਅਧਿਕ ਨਿਹਾਰੀ।
ਤੇ ਮੈਂ ਆਪਣੇ ਪੁੱਤਰ ਦੀ, ਸਾਹਿਬਜ਼ਾਦੇ ਦੀ ਸੋਭਾ ਨੂੰ ਵੇਖ ਰਹੀ ਹਾਂ। ਮਾਂ ਆਪਣੇ ਪੁੱਤਰ ਦੀ ਸੋਭਾ ਨੂੰ ਵੇਖ ਵੇਖ ਕੇ ਬਲਿਹਾਰ ਜਾਂਦੀ ਹੈ। ਅੱਜ ਦੀ ਘੜੀ ਨੂੰ ਮੈਂ ਬਲਿਹਾਰ ਜਾਵਾਂ ਕਿ ਮੇਰੇ ਸਾਹਿਬਜ਼ਾਦੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਸੋਭਾ ਹੋ ਰਹੀ ਹੈ।
ਪ੍ਰੇਮੀ ਸਿੱਖ ਸ਼ਰਧਾ ਜਿਨ ਆਈ।
ਤੇ ਜਿਹੜੇ ਜਿਹੜੇ ਪ੍ਰੇਮੀ ਸ਼ਰਧਾਲੂ ਹਨ ਗੁਰੂ ਕੇ ਪਿਆਰੇ, ਜਿਨ੍ਹਾਂ ਦੇ ਮਨ ਵਿੱਚ ਸ਼ਰਧਾ ਜਾਗ ਪਈ ਹੈ।
ਕੇਤਕ ਆਵਤ ਗੁਰ ਸ਼ਰਨਾਈ।
ਤੇ ਕਈ ਤਾਂ ਰੱਬ ਦੇ ਪਿਆਰੇ ਜਦੋਂ ਉਹਨਾਂ ਨੇ ਵੇਖਿਆ ਵੀ ਸਾਰੇ ਮੁਖੀ ਮੁਖੀ ਇੱਧਰ ਆ ਰਹੇ ਹਨ, ਤੇ ਉਹ ਵੀ ਦਰਸ਼ਨ।